ਅੱਜ ਲੁਧਿਆਣਾ ਡੀਸੀ ਦਫ਼ਤਰ ਵਿਖੇ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਮੈਂਬਰ ਪਹੁੰਚੇ, ਜਿਨ੍ਹਾਂ ਵੱਲੋਂ ਲੁਧਿਆਣਾ ਡੀਸੀ ਹਿਮਾਂਸ਼ੂ ਜੈਨ ਨੂੰ ਬੀਪੀ ਵਾਲੀ ਮਸ਼ੀਨਾਂ ਲੋਕ ਭਲਾਈ ਲਈ ਦਿੱਤੀਆਂ ਗਈਆਂ, ਜਿਸ ਦੇ ਵਿੱਚ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਸੰਤ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਲੋਕ ਭਲਾਈ ਲਈ ਅਜਿਹੇ ਕੰਮ ਕੀਤੇ ਜਾਂਦੇ ਹਨ ਅਤੇ ਇਹ ਬਿਲਕੁਲ ਹੀ ਮੁਫਤ ਹੁੰਦੇ ਹਨ। ਤਾਂ ਉੱਥੇ ਹੀ ਲੁਧਿਆਣਾ ਡੀਸੀ ਹਿਮਾਂਸ਼ੂ ਜੈਨ ਵੱਲੋਂ ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਇਸ ਉਪਰਾਲੇ ਲਈ ਸ਼ਲਾਘਾ ਕੀਤੀ ਗਈ।
ਵਿਸ਼ਵ ਮਾਨਵ ਰੂਹਾਨੀ ਕੇਂਦਰ ਦੇ ਨਾਮ ਤੇ ਇਹ ਸੰਸਥਾ ਚੱਲਦੀ ਹੈ ਜੀ।
ਹਾਂਜੀ।
ਇਹ ਸਾਰੇ ਬਾਕੀ ਸੇਵਾਦਾਰ ਆ। ਜਿਸ ਤਰ੍ਹਾਂ ਸੰਤ ਬਲਜੀਤ ਸਿੰਘ ਜੀ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਆ, ਅਸੀਂ ਉਸੇ ਹਿਸਾਬ ਨਾਲ ਅੱਗੇ ਚੱਲਦੇ ਆ।
ਜੀ।
ਅੱਜ ਦਾ ਜਿਹੜਾ ਕੰਮ ਸੀਗਾ, ਇਹ ਬੀਪੀ ਵਾਲੀਆਂ ਮਸ਼ੀਨਾਂ ਡੀਸੀ ਸਾਹਿਬ ਨੂੰ ਦਿੱਤੀਆਂ ਗਈਆਂ।
ਓਕੇ।
ਹਾਂਜੀ,
ਕਿੰਨੀਆਂ ਮਸ਼ੀਨਾਂ ਦਿੱਤੀਆਂ ਗਈਆਂ?
ਚਾਲੀ ਮਸ਼ੀਨਾਂ ਦੇ ਆਸ-ਪਾਸ ਦੱਸਦੇ ਜੀ।
ਜੀ।
ਹਾਂਜੀ, ਲੋਕ ਭਲਾਈ ਦੇ ਕੰਮਾਂ ਵਿੱਚ ਜਿਹੜੀ ਸੰਸਥਾ ਸਾਡੀ ਵਿਸ਼ਵ ਮਾਨਵ ਰੂਹਾਨੀ ਕੇਂਦਰ ਇਹ ਕੰਮ ਕਰਦੀ ਹੈ, ਲੋਕ ਭਲਾਈ ਕੰਮ ਕਾਫੀ। ਹੜ੍ਹ ਪੀੜਤਾਂ ਵਾਸਤੇ ਵੀ ਇਹਨਾਂ ਨੇ ਸਪਰੇਅ ਪੰਪ ਦਾਨ ਕੀਤੇ ਸੀ, ਇੱਥੇ ਦਿੱਤੇ ਸੀ, ਤੇ ਜਗ੍ਹਾ ਜਗ੍ਹਾ ਜਾ ਕੇ ਜਿੱਥੇ ਜਿੱਥੇ ਜ਼ਰੂਰਤ ਸੀਗੀ ਸਪਰੇਅ ਵੀ ਕੀਤਾ, ਉੱਥੇ ਸਾਫ਼ ਸਫਾਈ ਦਾ ਕੰਮ ਵੀ ਕੀਤਾ, ਲੋੜਵੰਦਾਂ ਨੂੰ ਦਵਾਈਆਂ ਵੀ ਦਿੱਤੀਆਂ। ਮੈਡੀਕਲ ਕੈਂਪ ਲੱਗੇ ਰਹੇ ਗੁਰਦਾਸਪੁਰ, ਅੰਮ੍ਰਿਤਸਰ ਵਾਲੀ ਸਾਈਡ ਜਾ ਕੇ, ਤਰਨ ਤਾਰਨ ਵਾਲੀ ਸਾਈਡ।
ਜੀ।
ਅਮਰਨਾਥ ਜੀ ਯਾਤਰਾ ਦੇ ਵਿੱਚ ਵੀ ਮੈਡੀਕਲ ਕੈਂਪ ਲੱਗਦਾ, ਹਰ ਸਾਲ ਲੱਗਦਾ।
ਜੀ।
ਜਦੋਂ ਵੀ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ, ਪੂਰੇ ਦਿਨ ਕੈਂਪ ਸਾਡਾ ਚੱਲਦਾ ਉੱਥੇ। ਸੰਤ ਬਲਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਹੀ ਇਹ ਸਾਰੇ ਕੰਮ ਕੀਤੇ ਜਾਂਦੇ ਆ। ਨੈਣਾ ਦੇਵੀ ਜੀ ਨਵਰਾਤਰਿਆਂ ਦੇ ਵਿੱਚ ਉੱਥੇ ਮੈਡੀਕਲ ਕੈਂਪ ਲੱਗਿਆ ਸੀਗਾ, ਉੱਥੇ ਵੀ ਸਾਰਾ ਕੁਝ ਫ੍ਰੀ ਹੁੰਦਾ ਹੈ, ਫ੍ਰੀ ਸੰਸਥਾ ਹੈ।
ਜੀ। ਜੀ।
ਤੇ ਡੀਸੀ ਸਾਹਿਬ ਵੱਲੋਂ ਹੁਣ ਕੀ ਆਸ਼ਵਾਸਨ ਮਿਲਿਆ ਜਦੋਂ ਉਹਨਾਂ ਨੂੰ ਤੁਸੀਂ?
ਡੀਸੀ ਸਾਹਿਬ ਜੀ ਨੇ ਇਹ ਕਿਹਾ ਵੀ ਇਹ ਮਸ਼ੀਨਾਂ ਜਿਹੜੇ ਚੈਰੀਟੇਬਲ ਲੋੜਵੰਦ ਹਸਪਤਾਲਾਂ 'ਚ ਭੇਜੀਆਂ ਜਾਣਗੀਆਂ। ਅੱਗੇ ਸਾਨੂੰ ਡੀਸੀ ਸਾਹਿਬ ਵੱਲੋਂ ਹੀ ਨਿਰਦੇਸ਼ ਦਿੱਤਾ ਜਾਂਦਾ, ਉਹਨਾਂ ਨਾਲ ਸਾਡੇ ਜੋ ਉੱਪਰ ਵਾਲੇ ਮੈਂਬਰ ਹੈਗੇ ਆ, ਲਿੰਕ ਹੈਗੇ ਆ, ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ ਹਸਪੀਟਲਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਸਾਫ਼ ਸਫਾਈ ਦੇ ਕੰਮਾਂ ਦੇ ਵਿੱਚ, ਉਹ ਫਿਰ ਸਾਨੂੰ ਅੱਗੇ ਦੱਸ ਦਿੰਦੇ ਆ।
ਜੀ। ਕੀ ਮੈਸੇਜ ਦੋਗੇ, ਮੈਸੇਜ ਦੋਗੇ?
ਮੈਸੇਜ ਤਾਂ ਇਹੀ ਆ ਵੀ ਇਹ ਸਰਬੱਤ ਦੇ ਭਲੇ ਦਾ ਕੰਮ ਆ, ਲੋਕਾਂ ਦੇ ਭਲਾਈ ਦਾ ਕੰਮ ਆ।
ਜੀ।
ਸਾਨੂੰ ਸੰਤ ਬਲਜੀਤ ਸਿੰਘ ਜੀ ਵੱਲੋਂ ਇਹੀ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ ਵੀ ਲੋਕਾਂ ਦੀ ਸੇਵਾ ਕਰੋ ਵੱਧ ਤੋਂ ਵੱਧ, ਨਾ ਕਿਸੇ ਭੇਦਭਾਵ ਤੋਂ ਉੱਪਰ ਉੱਠ
ਠੀਕ ਹੈ।
Thank you, thank.
ਕੇ।
ਇਹ ਮਸ਼ੀਨਾਂ ਦਿੱਤੀਆਂ ਗਈਆਂ ਔਰ ਹਰ ਇੱਕ ਮਸ਼ੀਨ ਦੀ ਕੋਸਟ ਲਗਭਗ ਦਸ ਤੋਂ ਬਾਰਾਂ ਹਜ਼ਾਰ ਰੁਪਏ ਹੈ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਸਾਂਝੇ ਕਰਦੇ ਹੋਏ ਕਿ ਇਹ ਮਸ਼ੀਨਾਂ ਜਿਹੜੀਆਂ ਅਸੀਂ ਮਿਸ਼ਨ ਜੀਵਨੀ ਦੇ ਵਿੱਚ ਆਪਣੇ ਮੈਡੀਕਲ ਸਟਾਫ, ਡਾਕਟਰਸ ਨੂੰ ਅਸੀਂ ਪ੍ਰੋਵਾਈਡ ਕਰਾਂਗੇ, ਤਾਂ ਜੋ ਉਹ ਜਿੰਨੀ ਵੀ ਹਾਈ ਰਿਸਕ ਪ੍ਰੈਗਨੈਂਸੀ ਹੁੰਦੀ ਹੈ, ਉਹਨੂੰ ਪ੍ਰੋਪਰਲੀ ਤਰੀਕੇ ਨਾਲ ਮੋਨੀਟਰ ਕਰਕੇ ਔਰ ਟਾਈਮਲੀ ਉਹਨਾਂ ਦਾ ਇਲਾਜ ਕਰਾ ਸਕਣ। ਬਟ ਜੇ ਕਿਸੇ ਕਿਸੇ ਨੂੰ ਕੋਈ ਹਾਈਟੈਕ ਜਾਂ ਕੋਈ ਟਰਸ਼ਰੀ ਕੇਅਰ ਦੀ ਲੋੜ ਹੈ ਤਾਂ ਉਹਨੂੰ ਉਹ ਵੀ ਪ੍ਰੋਵਾਈਡ ਕਰਾ ਸਕਣ, ਤਾਂ ਜੋ ਕਿਸੇ ਦੀ ਵੀ ਡਿਲੀਵਰੀ ਦੇ ਟਾਈਮ ਡੈਥ ਨਾ ਹੋਵੇ।
ਸਰ, ਕਿੰਨੇ ਕੁ ਹਸਪੀਟਲ ਜਿਹੜੇ ਪ੍ਰੋਵਾਈਡ ਹੋਏਗੀ ਜਿਹੜੀ ਇਹ ਮਸ਼ੀਨ ਆ?
ਅਸੀਂ ਇਹ ਲਗਭਗ ਵੀਹ ਹਸਪਤਾਲਾਂ ਨੂੰ ਪ੍ਰੋਵਾਈਡ ਕਰਾਂਗੇ।
ਵੀ ਹਸਪਤਾਲ ਲੇਕਿਨ ਉਹਨੂੰ ਕਰਕੇ ਵੀ ਲੋਕਾਂ ਨੂੰ ਜਿਹੜਾ ਫ੍ਰੀ ਕੋਸਟਲੀ ਜਿਹੜਾ ਹੋਏਗਾ ਸਰ ਇਹ?
ਹਾਂਜੀ ਹਾਂਜੀ ਫ੍ਰੀ, ਬਿਲਕੁਲ ਫ੍ਰੀ ਟਰੀਟਮੈਂਟ। ਜਿਹੜੇ ਸਰਕਾਰੀ ਹਸਪਤਾਲ ਨੂੰ, ਸੀ ਐਚ ਸੀ ਨੂੰ ਅਸੀਂ ਦੇਵਾਂਗੇ, ਉੱਥੇ ਜਿਹੜੇ ਡਾਕਟਰਸ ਬੈਠੇ ਆ ਉਹ ਫ੍ਰੀ ਮੋਨੀਟਰ ਕਰਨਗੇ।